ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਮੈਂ ਇਸ ਟਾਈਮ ਜਾ ਰਿਹਾ ਵਾਂ ਇੰਡੀਆ ਟੂ ਟਰਕੀ, ਤੇ ਇਸ ਟਾਈਮ ਆ ਜੀ ਦਿੱਲੀ ਏਅਰਪੋਰਟ ਤੇ। ਤੇ ਨਵੇਂ ਸਫ਼ਰਾਂ ਦੇ ਨਾਲ ਨਵੇਂ ਤਰ੍ਹਾਂ ਦੇ ਐਕਸਪੀਰੀਅੰਸ ਹੁੰਦੇ ਆ, ਤੇ ਉਹ ਐਕਸਪੀਰੀਅੰਸ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਜ਼ਰੂਰ ਕਰਾਂਗੇ। ਤੇ ਦੇਖਦੇ ਹਾਂ ਜੀ ਨਵੇਂ ਸਫ਼ਰਾਂ ਦੀਆਂ ਨਵੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਵੇਂ ਜਿਵੇਂ ਐਕਸਪੀਰੀਅੰਸ ਹੁੰਦੇ ਜਾਣੇ। ਢਾਈ ਵਜੇ ਦੇ ਕਰੀਬ ਚੈੱਕ ਇਨ ਕਾਊਂਟਰ ਖੁੱਲੂਗਾ, ਫਿਰ ਚੈੱਕ ਇਨ ਕਰਕੇ ਸਮਾਨ ਉੱਥੇ ਜਮ੍ਹਾਂ ਕਰਾ ਕੇ ਫਿਰ ਪੇਟ ਪੂਜਾ ਕਰਾਂਗੇ। ਭੁੱਖ ਬਹੁਤ ਲੱਗੀ ਹੋਈ ਆ, ਕਾਫੀ ਟਾਈਮ ਦੇ ਨਾ ਤਾਂ ਕੁਛ ਖਾਧਾ, ਇੱਕ ਸਵੇਰ ਦਾ ਤੁਰਿਆ ਹੋਇਆ ਮੈਂ, ਤੇ ਸ਼ਾਇਦ ਮੈਨੂੰ ਐਂ ਕਿ ਜਲਦੀ ਕੁਛ ਨਾ ਖਾਧਾ ਤਾਂ ਸਿਰ ਨਾ ਦੁਖਣ ਲੱਗ ਜੇ। ਲਓ ਜੀ, ਕਾਊਂਟਰ ਓਪਨ ਹੋ ਗਿਆ ਆਪਣਾ, ਐਲ ਤੇ ਦੱਸਿਆ ਵਾ, ਹੁਣੇ ਡਿਸਪਲੇ ਤੇ ਸ਼ੋਅ ਹੋਇਆ ਵਾ। ਮਸਾਂ ਇਮੀਗ੍ਰੇਸ਼ਨ ਕਲੀਅਰ ਹੋਈ ਆ ਮੇਰੀ। ਪੌਣੇ ਦੋ ਘੰਟੇ ਖੱਜਲ ਕਰਨ ਤੋਂ ਬਾਅਦ ਇਹਨਾਂ ਨੇ ਫਿਰ ਮੈਨੂੰ ਕਿਤੇ ਚੈੱਕ ਇਨ ਕਰਨ ਦਿੱਤਾ। ਤੇ ਪੁੱਛੋ ਨਾ ਕਿੰਨੇ ਕੁਐਸਚਨ ਕੀਤੇ ਮੈਨੂੰ, ਕਿਉਂ ਜਾ ਰਿਹਾ, ਕੀ ਕਰਨ ਜਾ ਰਿਹਾ, ਕਿੱਥੇ ਰਹੇਗਾ, ਇਕੱਲਾ ਕਿਉਂ ਜਾ ਰਿਹਾ ਵਾਂ, ਤੇ ਕੋਈ ਯੂਕੇ ਵੀਜ਼ਾ ਇਹ ਵੋ ਫਲਾਨ ਢਮਕਾਨ। ਸ਼ਾਇਦ ਯੂਕੇ ਵੀਜ਼ਾ ਕਰਕੇ ਮੈਨੂੰ ਜ਼ਿਆਦਾ ਪ੍ਰੋਬਲਮ ਆਈ ਆ, ਅਦਰਵਾਈਜ਼ ਇੰਨੀ ਪ੍ਰੋਬਲਮ ਆਉਣੀ ਨਹੀਂ ਚਾਹੀਦੀ ਸੀ। ਪਰ ਫਿਰ ਵੀ ਚਲੋ ਮੇਰੀ ਇਮੀਗ੍ਰੇਸ਼ਨ ਕਲੀਅਰ ਹੋਈ ਆ। ਤੇ ਹੁਣ ਆਪਾਂ ਕੁਛ ਖਾਂਦੇ ਪੀਂਦੇ ਆ, ਵੇਖਦੇ ਆ ਕਿਤੇ ਲੌਂਜ ਵਗੈਰਾ ਦੇ ਵਿੱਚ ਇੱਥੇ, ਕਿਉਂਕਿ ਭੁੱਖ ਬਹੁਤ ਲੱਗੀ ਹੋਈ ਆ। ਹੁਣ ਚੱਲਦੇ ਆ ਲੌਂਜ ਦੇ ਵਿੱਚ। ਉੱਪਰ ਸ਼ਾਇਦ ਕਹਿੰਦੇ ਉੱਪਰ ਬਣੇ ਹੋਏ ਆ, ਲਿਫਟ ਰਾਹੀਂ ਜਾਣਾ ਪੈਣਾ। ਇੱਧਰ ਆ ਲਿਫਟ, ਇੱਥੋਂ ਚੱਲਦੇ ਆ ਉੱਪਰ। ਲੌਂਜਸ ਫੂਡ ਕੋਰਟ ਥਰਡ ਫਲੋਰ ਤੇ ਆ। ਲਿਫਟ ਦੇਖਦੇ ਆ।
Level three. Lounges and food court. Door opening.
Full line ਲੱਗੀ ਹੋਈ ਆ ਪੂਰੀ। ਫ੍ਰੀ ਲੌਂਜ ਐਕਸੈਸ ਮਿਲ ਗਿਆ। ਹੁਣ ਕਰਦੇ ਆ ਪੇਟ ਪੂਜਾ। ਖਾਣ ਲਈ ਤਾਂ ਇੱਥੇ ਬਹੁਤ ਕੁਛ ਆ, ਲਓ ਜੀ ਨਜ਼ਾਰੇ ਲੱਗੇ ਪਏ ਆ। ਵਾਹ ਜੀ ਵਾਹ, ਆਹ ਸਾਰਾ ਸਾਊਥ ਇੰਡੀਅਨ ਆ ਗਿਆ ਨਾਸ਼ਤਾ, ਸਲਾਦ ਆ ਗਈ ਜੀ। ਪੇਟ ਪੂਜਾ ਹੋ ਗਈ ਆ, ਹੁਣ ਚੱਲਦੇ ਆ ਆਪਦੇ ਗੇਟ ਵਾਲੇ ਪਾਸੇ। ਪੰਦਰਾਂ ਨੰਬਰ ਗੇਟ ਆ ਆਪਣਾ, ਤੇ ਦਿਨ ਤਾਂ ਚੜ੍ਹ ਗਿਆ ਬਈ। ਆਪਣਾ ਟਾਈਮ ਹੈਗਾ ਸਾਢੇ ਪੰਜ ਦਾ, ਸਾਢੇ ਪੰਜ ਦੇ ਵਿੱਚ ਹਲੇ ਚਾਰ ਪੰਜ ਮਿੰਟ ਪਏ ਆ। ਬਹੁਤ ਵੱਡਾ ਜਹਾਜ਼ ਆ। ਚੱਲਦੇ ਆ, ਐਂਟਰੀ ਕਰਦੇ ਆ।
ਲੈਣ ਜਾਣਾ ਮਤਲਬ ਨਾਲ ਹੈੱਡਫੋਨ ਤੇ ਜੈਕਟ ਦਿੱਤੀ ਆ। ਸਕਰੀਨ ਤੇ ਇਹਨਾਂ ਨੇ ਸਾਰਾ ਕੁਝ ਇੱਥੇ ਲੱਗ
I can see the deadline, I swear perfectly. It is really the end. Just like a stranger, so far away from me. You said you were running for me, but I managed for a story. Baby, don't be sorry for me, 'cause it's just perfect story. You said you were running for me, but I managed for a story. Baby, don't be sorry for me, 'cause it's just perfect story.
Airport ਤੇ ਪਹੁੰਚ ਗਏ ਆ, ਲੈਂਡ ਕਰ ਗਏ ਆ। ਦੇਖੋ ਇੱਥੇ ਹੁਣ ਇਮੀਗ੍ਰੇਸ਼ਨ ਹੋਣੀ, ਪਤਾ ਨਹੀਂ ਲੱਗਦਾ ਕਿੱਧਰੋਂ ਕਿੱਧਰ ਨੂੰ ਜਾਣਾ ਵਾ ਇਮੀਗ੍ਰੇਸ਼ਨ ਲਈ। ਪਰ ਇਮੀਗ੍ਰੇਸ਼ਨ ਵੇਖਦੇ ਇੱਥੋਂ ਦੀ ਕਿਵੇਂ ਆ। ਦਿੱਲੀ ਵਾਲਿਆਂ ਨੇ ਤਾਂ ਬਹੁਤ ਭਕਾਈ ਕਰਾਈ ਸੀਗੀ, ਇੱਥੋਂ ਵਾਲੇ ਸ਼ਾਇਦ ਸੌਖਾ ਛੱਡ ਦੇਣ। ਬਾਕੀ ਚੈੱਕ ਚੁੱਕ ਤਾਂ ਸਾਰਾ ਇਹ ਵੀ ਕਰਨਗੇ। ਬਾਕੀ ਦੇਖਦੇ ਹਾਂ ਅੱਗੋਂ ਕੀ ਬਣਦਾ, ਤੁਹਾਨੂੰ ਦੱਸੂਗਾ ਸਾਰਾ ਕੁਛ। ਕਿ ਏਅਰਪੋਰਟ ਕਾਫੀ ਵੱਡਾ, ਪਤਾ ਨਹੀਂ ਲੱਗਦਾ ਪਿਆ ਕੁਛ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਜਾਣਾ। ਇੱਕ ਇਹਨਾਂ ਦੀ ਭਾਸ਼ਾ ਹੋਰ ਆ, ਥੱਲੇ ਕੁਛ ਹੋਰ ਹੀ ਲਿਖ ਦਿੰਦੇ ਆ। ਹੁਣ ਦੇਖਦੇ ਹਾਂ, ਸ਼ਾਇਦ ਪੁੱਛਦੇ ਹਾਂ ਨਹੀਂ ਤਾਂ ਕਿਸੇ ਨੂੰ, ਫਿਰ ਇੱਕ ਵਾਰੀ ਇਮੀਗ੍ਰੇਸ਼ਨ ਕਲੀਅਰ ਹੋ ਜਾਏ ਬਾਹਰ ਨਿਕਲ ਜਾਈਏ। ਬਹੁਤ ਵੱਡਾ ਵਾ ਏਅਰਪੋਰਟ, ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਜਾਣਾ। ਮੈਂ ਕਦੋਂ ਦਾ ਤੁਰਿਆ ਜਾਂਦਾ, ਬਹੁਤ ਵੱਡਾ ਹੈ, ਬਹੁਤ ਵੱਡਾ। ਇਸ ਤਰ੍ਹਾਂ ਲੱਗਦਾ ਜਿਵੇਂ ਕਿਸੇ ਸ਼ਹਿਰ 'ਚ ਹੀ ਤੁਰੇ ਫਿਰਦੇ ਹੁੰਦੇ, ਇੰਨਾ ਤਗੜਾ ਏਅਰਪੋਰਟ ਆ। ਸ਼ਾਇਦ ਇੱਥੇ ਨਾ ਫਲਾਈਟਾਂ ਜ਼ਿਆਦਾ ਇੱਥੋਂ ਅਗਾਂਹ ਹੋਰ ਕਿਸੇ ਪਾਸੇ ਜਾਂਦੀਆਂ ਨੇ, ਮਤਲਬ ਕਿ ਇੱਥੇ ਸਟੇਅ ਹੁੰਦੀ ਹੋਊਗੀ ਜ਼ਿਆਦਾ, ਤਾਂ ਕਰਕੇ ਇੱਥੇ ਸ਼ਾਇਦ ਜ਼ਿਆਦਾ ਰਸ਼ ਵੀ ਬਹੁਤ ਰਹਿੰਦਾ ਅਤੇ ਵੱਡਾ ਵੀ ਕਾਫੀ ਜ਼ਿਆਦਾ ਵਾ ਏਅਰਪੋਰਟ। ਇਮੀਗ੍ਰੇਸ਼ਨ ਦੀ ਲਾਈਨ ਕਾਫੀ ਲੰਬੀ ਆ। ਇੱਥੇ ਬੈਗ ਦਾ ਜੋ ਤੁਹਾਡਾ ਲੱਗਦਾ ਉਸਦਾ ਨਹੀਂ ਪਤਾ ਚੱਲਦਾ। ਇਹ ਸਾਹਮਣੇ ਏਅਰਲਾਈਨਸ ਵਗੈਰਾ ਨੇ, ਏਅਰਲਾਈਨਸ ਦੇ ਨਾਲ ਬੈਲਟ ਨੰਬਰ ਦਿੱਤਾ ਹੋਇਆ। ਇਹ ਬੈਲਟ ਨੰਬਰ 'ਤੇ ਜਿਵੇਂ ਬੈਗ ਬੈਗ ਆਉਂਦੇ ਆ, ਪਰ ਹੁਣ ਪਤਾ ਹੀ ਨਹੀਂ ਲੱਗਦਾ, ਕਾਫੀ ਟਾਈਮ ਤੋਂ ਖੜ੍ਹੇ ਆ, ਕਿਹੜੀ ਏਅਰਲਾਈਨ ਆ ਕਿਹੜੀ ਨਹੀਂ। ਕਾਫੀ ਜ਼ਿਆਦਾ ਆਉਂਦੀਆਂ ਨੇ ਅਤੇ ਇੱਥੇ ਹੈ ਵੀ ਕਾਫੀ ਜ਼ਿਆਦਾ। ਤੁਸੀਂ ਦੇਖੋਗੇ ਆ ਸਾਰੀਆਂ ਇੱਧਰ ਨਾ ਬੈਲਟਾਂ ਹੀ ਬੈਲਟਾਂ, ਨਾ ਪਤਾ ਲੱਗਦਾ ਕਿਹੜੀ ਬੈਲਟ 'ਤੇ ਬੈਗ ਆ। ਚਲੋ ਦੇਖਦੇ ਹਾਂ ਥੋੜ੍ਹਾ ਟਾਈਮ ਇੱਥੇ, ਜੇ ਆ ਗਈ ਠੀਕ ਆ, ਨਹੀਂ ਤਾਂ ਫਿਰ ਲੱਭਣਾ ਪੈਣਾ ਆ। ਹੁਣ ਹਰ ਸਕਰੀਨ 'ਤੇ ਜਾ ਕੇ ਵੇਖ ਵੇਖਣਾ ਪੈਂਦਾ ਵਾ ਕਿੰਨਾ ਫਲਾਈਟ ਨੰਬਰ ਦੇਖ ਕੇ ਬੈਲਟ ਨੰਬਰ ਦੇਖਣਾ ਪੈਂਦਾ ਨਾਲ, ਤੇ ਫਿਰ ਵੀ ਹਾਲੇ ਤੱਕ ਮੈਨੂੰ ਲੱਭਾ ਨਹੀਂ ਗਾ, ਕਿੰਨਾ ਟਾਈਮ ਹੋ ਗਿਆ ਭਕਾਈ ਕਰਦੇ ਨੂੰ। ਇੱਥੇ ਵਿੱਚ ਵੀ ਹੈ ਨਹੀਂ ਗਾ ਨੰਬਰ। ਚਲੋ ਅੱਗੇ ਦੇਖਦੇ ਹਾਂ ਕਿਤੇ ਕਿਹੜੀ ਸਾਈਡ ਤੇ ਆ। ਅਠਾਰਾਂ ਬੈਲਟਾਂ ਜਿਨ੍ਹਾਂ ਤੇ ਬੈਗ ਆਉਂਦੇ ਆ, ਹਿਸਾਬ ਲਾ ਲਓ ਤੁਸੀਂ। ਆਹ ਸਾਰੇ ਨੰਬਰ ਲਿਖੇ ਹੋਏ ਆ। ਪਤਾ ਲੱਗ ਗਿਆ ਜੀ ਕਿਹੜੀ ਬੈਲਟ ਤੇ ਆ, ਦਸ ਨੰਬਰ ਬੈਲਟ ਤੇ ਆ ਬੈਗ। ਸੋ ਇੱਥੋਂ ਇਹਨਾਂ ਤੋਂ ਕਨਫਰਮ ਕਰਾਇਆ ਟਰਕਿਸ਼ ਏਅਰਲਾਈਨ ਤੋਂ, ਕਿਉਂਕਿ ਉਂਝ ਤਾਂ ਪਤਾ ਹੀ ਨਹੀਂ ਲੱਗਦਾ ਸੀ। ਹੁਣ ਬੈਗ ਲੈਂਦੇ ਆ ਤੇ ਇੱਥੇ ਕੁਛ ਖਾਂਦੇ ਪੀਂਦੇ ਆ ਤੇ ਫੋਨ ਵੀ ਚਾਰਜ ਲਾਉਂਦੇ ਆ। ਬੈਟਰੀ ਬਿਲਕੁਲ ਲੋ ਆ, ਕਿਉਂਕਿ ਮੈਂ ਇੱਥੋਂ ਜਿਹੜੀ ਆਪਣੀ ਲੈ ਕੇ ਆਇਆ ਸੀਗਾ ਇਹਦੀ ਓਰੀਜਨਲ ਪੈਨ ਡਰਾਈਵ, ਉਹ ਜਹਾਜ਼ 'ਚ ਵੀ ਨਹੀਂ ਲੱਗੀ, ਕਿਉਂਕਿ ਉਹ ਸੀ ਟਾਈਪ ਸੀ ਅਤੇ ਉਹ ਪੁਰਾਣੀਆਂ ਸੀਟਾਂ ਸੀਗੀਆਂ ਅਤੇ ਉਹ ਲੱਗੀ ਨਹੀਂ ਗੀ। ਸੋ ਹੁਣ ਦੇਖਦੇ ਜਾਂ ਤਾਂ ਇੱਥੇ ਕੋਈ ਚਾਰਜਿੰਗ ਪੁਆਇੰਟ ਮਿਲ ਜੇ ਤਾਂ ਇੱਥੇ ਲਾਊਂਗਾ, ਫਿਰ ਨਹੀਂ ਤਾਂ ਹੋਟਲ 'ਚ ਚੈੱਕ ਇਨ ਕਰਕੇ ਉੱਥੇ ਲਾਊਂਗਾ ਚਾਰਜ ਵਗੈਰਾ। ਹੁਣ ਇੱਥੋਂ ਮੈਂ ਮਨੀ ਐਕਸਚੇਂਜ ਕੀਤੀ ਆ, ਸੌ ਯੂ ਐਸ ਏ ਡਾਲਰ ਦਾ ਮੈਨੂੰ ਪੱਚੀ ਸੌ ਟਰਕਿਸ਼ ਲੀਰਾ ਦਿੱਤਾ ਇਹਨਾਂ ਨੇ। ਕਾਫੀ ਜ਼ਿਆਦਾ ਘੱਟ ਆ, ਪਰ ਮਜਬੂਰੀ ਸੀ, ਮੈਨੂੰ ਲੈਣੀ ਪਈ, ਕਿਉਂਕਿ ਮੈਨੂੰ ਮੈਂ ਇੱਥੋਂ ਟੈਕਸੀ ਲੈਣੀ ਆ। ਕਾਰਡ ਦਾ ਪਤਾ ਨਹੀਂ ਹਾਲੇ ਚੱਲੇ ਕਿ ਨਾ ਚੱਲੇ। ਮੈਂ ਕਿਹਾ ਚਲੋ ਇੱਕ ਵਾਰੀ ਲੈ ਲਈਏ, ਕੰਮ ਆਊਗੀ। ਸੋ ਮਜਬੂਰੀ 'ਚ ਮੈਨੂੰ ਲੈਣੀ ਪਈ। ਹੁਣ ਇੱਥੋਂ ਟੈਕਸੀ ਲਈ ਆ ਤੇ ਟੈਕਸੀ ਦੇ ਇਹਨਾਂ ਨੇ ਮੇਰੇ ਤੋਂ ਮੰਗੇ ਆ ਅੱਠ ਸੌ ਪੰਜਾਹ ਲੀਰਾ, ਤੇ ਕਾਫੀ ਜ਼ਿਆਦਾ ਵਾ, ਪਰ ਚਲੋ ਮਜਬੂਰੀ ਸੀਗੀ, ਕਿਉਂਕਿ ਥੱਕਿਆ ਬਹੁਤ ਜ਼ਿਆਦਾ ਵਾ, ਮੈਟਰੋ 'ਤੇ ਤਾਂ ਜਾਇਆ ਨਹੀਂ ਜਾਣਾ ਸੀ। ਹਾਂਜੀ, ਆਪਾਂ ਨਾ ਰੂਮ 'ਚ ਚੈੱਕ ਇਨ ਕਰ ਲਿਆ ਸੀਗਾ ਤੇ ਰੂਮ 'ਚ ਆਇਆ ਹੀ ਆ ਹੁਣੇ ਮੈਂ। ਆਹ ਰੂਮ ਦਾ ਵਿਊ ਆ, ਠੀਕ ਆ, ਸੋਹਣਾ ਰੂਮ ਆ, ਫਾਈਵ ਸਟਾਰ ਪ੍ਰੋਪਰਟੀ ਆ। ਤੇ ਇਸ ਦੇ ਵਿੱਚ ਲਾ ਲਓ ਤੁਸੀਂ ਐਲ ਸੀ ਡੀ ਹੈਗੀ ਆ, ਆ ਚਾਹ ਕੌਫੀ ਵਾਲਾ ਸਿਸਟਮ ਦਿੱਤਾ ਹੋਇਆ, ਫਰੀਜ਼ਰ ਦਿੱਤਾ ਹੋਇਆ। ਆ ਆ ਗਿਆ ਵਾਸ਼ਰੂਮ ਆ ਗਿਆ, ਵਾਸ਼ਰੂਮ ਵੀ ਸੋਹਣਾ ਬਣਿਆ ਹੋਇਆ ਵਾ, ਬਹੁਤ ਵਧੀਆ ਬਣਿਆ ਹੋਇਆ ਵਾ। ਫਾਈਵ ਸਟਾਰ ਪ੍ਰੋਪਰਟੀ ਆ, ਵਧੀਆ ਵਾ। ਤੇ ਆਹ ਪ੍ਰੈਸ ਲਈ ਵਗੈਰਾ ਦਿੱਤਾ ਹੋਇਆ ਨਿੱਕਾ ਮੋਟਾ ਜਿਹਾ। ਆਹ ਲੋਕਰ, ਕੋਈ ਵੀ ਸਮਾਨ ਸਮੂਨ ਰੱਖਣ ਲਈ। ਤੇ ਇੱਕ ਇਹਨਾਂ ਨੇ ਆਹ ਨਾਲ ਬਿਸਕੁਟ ਵਗੈਰਾ ਵੀ ਦਿੱਤੇ ਨੇ ਆਉਣ ਲਈ। ਤੇ ਇੱਕ ਆਹ ਚੀਜ਼ ਰੂਮ 'ਚ ਪਈ ਸੀਗੀ, ਇਹਨਾਂ ਨੇ ਐਕਸਟਰਾ ਪੀਨ ਨਟਸ ਆ। ਇੱਕ ਆਹ ਆਹ ਮੈਂ ਹਾਲੇ ਖੋਲ੍ਹਿਆ ਨਹੀਂ ਗਾ, ਸਾਲਟਡ ਪੀਨਟ ਆ। ਇਹਨਾਂ ਨੇ ਇਹਨਾਂ ਨੂੰ ਮੈਂ ਮਤਲਬ ਕਿ ਮੈਨੂੰ ਇੱਕ ਰੂਮ ਦਾ ਇੱਥੇ ਪਿਆ ਸੀਗਾ ਤਕਰੀਬਨ ਅੱਠ ਹਜ਼ਾਰ ਪਚਾਸੀ ਸੌ ਰੁਪਈਆ ਇੱਕ ਦਿਨ ਦਾ ਪਿਆ ਵਾ, ਪਰ ਮੈਂ ਇੱਥੇ ਦੋ ਦਿਨ ਦੀ ਬੁਕਿੰਗ ਪਾਈ ਆ। ਇਹਨਾਂ ਨੇ ਮੇਰੇ ਤੋਂ ਡਾਲਰ ਯੂ ਐਸ ਏ ਜਮ੍ਹਾਂ ਵੀ ਕਰਵਾਇਆ ਏ ਤੇ ਹੁਣ ਡਰ ਲੱਗਦਾ ਜਿਹੜੇ ਆ ਖੋਲ੍ਹ ਲਿਆ ਕਿਤੇ ਇਹਨਾਂ ਦੇ ਪੈਸੇ ਹੀ ਨਾ ਕੱਟ ਲੈਣ, ਇਹ ਵੀ ਕਨਫਰਮ ਕਰ ਲਾਂਗੇ। ਬਾਕੀ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਥੋੜ੍ਹਾ ਜਿਹਾ ਹੁਣ ਆਰਾਮ ਕਰ ਲਾਂ, ਕੱਲ੍ਹ ਦਾ ਤੁਰਿਆ ਹੋਇਆ ਵਾਂ। ਤੇ ਬਾਕੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।